ਲੁਧਿਆਣਾ ਦੇ ਵਿੱਚ 2 ਦਿਨ ਪਹਿਲਾਂ ਕਨਈਆ ਮਿੱੱਤਲ ਦੇ ਵੱਲੋਂ ਦਿੱਤੇ ਗਏ ਧਾਰਮਿਕ ਸਮਾਗਮ ਵਿੱਚ ਵਿਵਾਦਿਤ ਬਿਆਨ ਤੇ 크੍ਰਿਸਚੀਅਨ ਕਮਿਊਨਿਟੀ ਨੇ ਮੋਰਚਾ ਖੋਲ ਦਿੱਤਾ ਹੈ ਕਨਈਆ ਮਿੱੱਤਲ ਖਿਲਾਫ ਪ੍ਰੈਸ ਕਾਨਫਰੰਸ ਹੁੰਨਾ ਕਿਹਾ ਕਿ ਕਨਈਆ ਮਿੱੱਤਲ ਨੂੰ ਬਖਸ਼ਿਆ ਨਹੀਂ ਜਾਵੇਗਾ ਲੁਧਿਆਣਾ ਪੁਲਿਸ ਕਮਿਸ਼ਨ ਨੂੰ ਵੀ ਅਪੀਲ ਕੀਤੀ ਹੈ ਕਿ ਸਖਤ ਕਾਰਵਾਈ ਕਨਈਆ ਮਿੱੱਤਲ ਤੇ ਕੀਤੀ ਜਾਏ 크੍ਰਿਸਚੀਅਨ ਕਮਿਊਨਿਟੀ ਦੇ ਪ੍ਰਧਾਨ ਐਲਬਰਟ ਦੂਆ ਨੇ ਕਿਹਾ ਕਿ ਪੰਜਾਬ ਚ ਇਸ ਸਮਾਗਮ ਚ ਪਹੁੰਚੇ ਕਾਂਗਰਸੀ ਪੰਜਾਬ ਪ੍ਰਧਾਨ ਰਾਜਾ ਵੜਿੰਗ ਤੇ ਭਾਜਪਾ ਲੋਕਸਭਾ ਉਮੀਦਵਾਰ ਰਵਨੀਤ ਬਿੱਟੂ ਸਮੇਤ ਦੋਵੇਂ ਪਾਰਟੀਆਂ ਦਾ ਚਰ ਕਮਿਊਨਿਟੀ ਇਸ ਚੋਣ ਦੇ ਵਿੱਚ ਕਰ ਰਹੀ ਹੈ ਬਾਈਕਾਟ ਉਹਨਾਂ ਦੀ ਹਾਜ਼ਰੀ ਦੇ ਵਿੱਚ ਕੀਤਾ ਗਿਆ ਕੈਸ਼ਰ ਕਮਿਊਨਿਟੀ ਦਾ અપਮਾਨ ਹੈ ਧਾਰਮਿਕ ਸਮਾਗਮ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਛਿੱਟੂਮ ਨਿਊਜ਼ ਲਈ ਅਮਿਥਾਪਲ ਦੀ ਰਿਪੋਰਟ ਆਇਦਾ ਕਾ ਕੀ ਰੱਖੀਏ ਜਿਆਦਾ ਤੋਂ ਜਿਆਦਾ ਮੰਦਿਰ ਬਣੇ ਜਿਆਦਾ ਤੋਂ ਜਿਆਦਾ ਗੁਰਦੁਆਰੇ ਬਣੇ ਇੱਥੇ ਜਿਆਦਾ ਤੋਂ ਜਿਆਦਾ ਚਰਚ ਬਣਨੇ ਦੀ ਜਗ੍ਹਾ ਨਹੀਂ ਹੈ ਇੱਕ ਗਾਇਕਾਰ ਨੇ ਕਰਨੀਆਂ ਮਿੱਤਲ ਜੀ ਜਿਹੜੇ ਥੋੜੇਕਿ ਦੇਰਵਾਦੀ ਕਿਸੇ ਨਾ ਕਿਸੇ ਮੰਚ ਤੋਂ ਕੰਟਰੋਵਰਸ਼ੀਅਲ ਸਟੇਟਮੈਂਟ ਦੇ ਦਿੰਦੇ ਨੇ ਹੁਣ ਵੀ ਉਹਨਾਂ ਨੇ ਇੱਕ ਇਥੇ ਚਨਾਵੀ ਦੌਰ ਦੇ ਵਿੱਚ ਇੱਕ ਜਾਗਰਣ ਦੇ ਵਿੱਚ ਕਿਹਾ ਕਿ ਮੰਦਰ ਬਣਨ ਗੁਰਦੁਆਰੇ ਬਣਨ ਪਰ ਇਥੇ ਚਰਚਾ ਬਣਨ ਅਸੀਂ 크ਿਸਚਨ ਹੋਣ ਦੇ ਨਾਤੇ ਮੰਦਰਾਂ ਦੀ ਵੀ ਇੱਜ਼ਤ ਕਰਦੇ ਹਾਂ ਗੁਰੂ ਘਰਾਂ ਦੀ ਵੀ ਕਰਦੇ ਹਾਂ ਮਸੀਤਾਂ ਦੀ ਵੀ ਮਸਜਿਦਾਂ ਦੀ ਵੀ ਔਰ ਕਿਸੇ ਨੂੰ ਸਾਡੇ ਚਰਚਾਂ ਤੋਂ ਸਾਡੇ ਪ੍ਰਚਾਰ ਪ੍ਰਚਾਰ ਤੋਂ ਕਿਉਂ ਇਤਰਾਜ਼ ਹੁੰਦਾ ਇਹ ਸਾਨੂੰ ਸਮਝ ਨਹੀਂ ਲੱਗਦੀ ਮੈਂ ਅੱਜ ਇਲੈਕਸ਼ਨ ਕਮਿਸ਼ਨ ਨੂੰ ਇਹ ਮੰਗ ਕਰਦਾ ਕਿ ਸਾਡੇ ਯੂਨਿਟ ਨੇ ਜਲੰਧਰ ਤੋਂ ਇੱਕ ਐਪਲੀਕੇਸ਼ਨ ਵੀ ਦਿੱਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ ਅੱਜ ਬਹੁਤ ਜ਼ਿਆਦਾ ਰੋਸ ਹੈ ਸਾਡੀ ਕਮਿਊਨਿਟੀ ਦੇ ਵਿੱਚ ਕਿ ਇਦਾਂ ਦੇ ਲੋਕ ਤੀਜੇ ਦਿਨ ਉੱਠਦੇ ਨੇ 크ਿਸਚੀਅਨਿਟੀ ਦੇ ਅਗੇਂਸਟ ਬੋਲਦੇ ਨੇ ਚਰਚਸ ਦੇ ਅਗੇਂਸਟ ਬੋਲਦੇ ਨੇ ਕਿਉਂਕਿ ਬਰਦਾਸ਼ਤ ਤੋਂ ਬਾਹਰ ਹੈ ਅੱਜ ਨੌਜਵਾਨਾਂ ਨੇ ਪ੍ਰਣ ਲਿਆ ਹੈ ਕਿ ਜਦੋਂ ਇਹ ਇੱਥੇ ਮੰਚ ਲਗਾਉਂਦਾ ਲੁਧਿਆਣੇ ਦੇ ਵਿੱਚ ਤੇ ਇਹਦਾ ਮੰਚ ਲਗਾਇਆ ਨਹੀਂ ਜਾਣ ਦਿੱਤਾ ਜਾਏਗਾ ਕਿਉਂਕਿ ਇਹ ਚੰਦ ਆਇਆ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਵੇ ਅਸੀਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਆ ਸਾਰੇ ਰਲ ਮਿਲ ਕੇ ਰਹਿੰਦੇ ਆ ਹਿੰਦੂ ਮੁਸਲਮ ਸਿੱਖ ਈਸਾਈ ਹਰ ਵਰਗ ਇੱਕ ਦੂਜੇ ਨਾਲ ਪਿਆਰ ਕਰਨ ਵਾਲਾ ਵਰਗ ਹੈ ਪਰ ਇਦਾਂ ਦੇ ਲੋਕ ਆ ਕੇ ਇੱਥੇ ਨਫ਼ਰਤ ਫਲਾਉਂਦੇ ਨੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਹੈ ਪੰਜਾਬ ਬਹੁਤ ਹੀ ਦੇਰ ਬਾਅਦ ਮੋੜਲੀ ਤੋਂ ਆਇਆ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਪੰਜਾਬ ਦਾ ਕੀ ਮਾਹੌਲ ਹੋਇਆ ਸੀ ਇਦਾਂ ਦੇ ਲੋਕ ਜਿਹੜੇ ਹੇਟ ਸਪੀਚ ਕਰਦੇ ਨੇ ਮੈਂ ਪੰਜਾਬ ਪੁਲਿਸ ਕੋਲ ਵੀ ਮੰਗ ਕਰੂੰਗਾ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਐਫ ਆਈ ਆਰ ਦਿੱਤੀ ਜਾਏ ਤਾਂ ਕਿ ਇਦਾਂ ਦੇ ਲੋਕਾਂ ਨੂੰ ਅਕਲ ਆਵੇ ਕਿ ਗਾਂ ਤੋਂ ਇਦਾਂ ਦਾ ਕੰਮ ਨਾ ਕਰਨ ਤੁਹਾਡੇ ਵੱਲੋਂ ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਇਸ ਬਾਰੇ ਹਾਂਜੀ ਸਾਡੇ ਜਲੰਧਰ ਤੋਂ ਯੂਨਿਟ ਨੇ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਿਪੋਰਟ ਕੀਤੀ ਹੈ ਤੇ ਜਿਹੜੀ ਕਾਪੀ ਆ ਮੇਰੇ ਕੋਲ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜਲਦੀ ਤੋਂ ਜਲਦੀ ਇਲੈਕਸ਼ਨ ਕਮਿਸ਼ਨ ਐਕਸ਼ਨ ਲਵੇ ਤੇ ਨਾਲ ਨਾਲ ਮੈਂ ਉਹ ਸੱਜਣਾ ਨੂੰ ਇਹ ਨਸੀਹਤ ਦੇਣੀ ਚਾਹਨਾ ਆ ਕਿ ਜਿਹੜੇ ਪੰਜਾਬ ਦੀ ਨੁਮਾਇੰਦਗੀ ਨੂੰ ਪੇਸ਼ ਕਰਦੇ ਨੇ ਸਾਡੇ ਰਾਜਾ ਬਣਿੰਗ ਜੀ ਇਹ ਜਦੋਂ ਹੇਟ ਸਪੀਚ ਦੇ ਰਿਹਾ ਤੇ ਉਹ ਤਾੜੀਆਂ ਮਾਰ ਮਾਰ ਕੇ ਨੱਚ ਰਹੇ ਨੇ ਚਾਹੇ ਰਾਜਾ ਵੜਿੰਗ ਹੋਵੇ ਚਾਹੇ ਰਵਨੀਤ ਬਿੱਟੂ ਹੋਵੇ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹਨਾ ਵੀ ਉਹ ਇਦਾਂ ਦੇ ਮੰਚਾਂ ਤੇ ਜਾ ਕੇ ਕੀ ਕਰਦੇ ਨੇ ਅਸੀਂ ਕਿਸੇ ਨੂੰ ਰੋਕਦੇ ਨਹੀਂ ਕਿ ਚਰਚਾਂ ਦੇ ਵਿੱਚ ਨਤਮਸਤਕ ਹੋਵੋ ਹਲੇ 2 ਦਿਨ ਪਹਿਲਾਂ ਹੀ ਇਹ ਲੀਡਰ ਸਾਡੇ ਚਰਚਾਂ ਦੇ ਵਿੱਚ ਨਤਮਸਤਕ ਹੋ ਕੇ ਜਾ ਰਹੇ ਆ ਤੇ ਅੱਜ ਇਹ ਚਰਚਾਂ ਦੇ ਬਾਰੇ ਜਦੋਂ ਸਟੇਟਮੈਂਟ ਦਿੱਤੀ ਜਾਂਦੀ ਹੈ ਉਥੇ ਭੰਗੜੇ ਪਾ ਰਹੇ ਨੇ ਤਾੜੀਆਂ ਮਾਰ ਰਹੇ ਨੇ ਮੈਂ ਪੰਜਾਬ ਦੇ ਸਾਰੇ ਕ੍ਰਿਸਚੀਅਨ ਭਾਈਚਾਰੇ ਨੂੰ ਅਗਾਹ ਕਰਨਾ ਚਾਹਨਾ ਤੇ ਚੇਤਾਵਨੀ ਦੇਣਾ ਚਾਹਨਾ ਕਿ ਜਿਹੜੇ ਸਾਡੇ ਧਰਮ ਦਾ ਮਜ਼ਾਕ ਉਡਾ ਰਹੇ ਆ ਉਹਨਾਂ ਦਾ ਬਾਈਕਾਟ ਕੀਤਾ ਜਾਵੇ ਅੱਜ ਰਾਜਾ ਬੜਿੰਗ ਜਿਹੜਾ ਪੰਜਾਬ ਦੀ ਪ੍ਰਧਾਨਗੀ ਕਰਦਾ ਆ ਉਹ ਇਹ ਗੱਲ ਦੇ ਉੱਤੇ ਤਾੜੀਆਂ ਮਾਰਦਾ ਆ ਉਹ ਕੀ ਸਾਬਤ ਕਰਨਾ ਚਾਹੁੰਦਾ ਆ ਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਿਸਚੀਅਨ ਨੇ ਉਹ ਇਹਨਾਂ ਦੀ ਕੱਠ ਪੁਤਲੀ ਨੇ ਇਹ ਅਜੇ ਰਵਨੀਤ ਬਿੱਟੂ ਕੀ ਸਾਬਤ ਕਰਨਾ ਚਾਹੁੰਦਾ ਆ ਲੋਕ ਸਭਾ ਦੇ ਵਿੱਚ ਜਾ ਕੇ ਸਾਡੀਆਂ ਗੱਲਾਂ ਕਰਕੇ ਇਹ ਨੰਬਰ ਮਾਰਦੇ ਨੇ ਤੇ ਸਾਡੀ ਵੋਟ ਨੂੰ ਕੈਸ਼ ਕਰਨਾ ਚਾਹੁੰਦੇ ਨੇ ਸਾਰੇ ਪੰਜਾਬ ਦੇ ਭਾਈਚਾਰੇ ਨੂੰ ਮੈਂ ਅਪੀਲ ਕਰੂੰਗਾ ਜਿਹੜੇ ਲੋਕ ਸਾਡੇ ਅਗੇਂਸਟ ਨੇ ਇਦਾਂ ਦੇ ਪੋਲਿਟਿਸ਼ੀਅਨ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਅਤੇ ਉਸ ਸੱਜਣ ਨੂੰ ਵੋਟ ਪਾਈ ਜਾਵੇ ਜਿਸ ਤਰ੍ਹਾਂ ਸਾਡੇ 9 6 ਕੈਂਡੀਡੇਟ ਖੜੇ ਹੋਏ ਨੇ ਲੋਕ ਸਭਾ ਦੇ ਵਿੱਚ ਸਾਡੇ ਲੋਕ ਉਹਨਾਂ ਨੂੰ ਹੀ ਵੋਟਾਂ ਪਾਣ ਜੋ ਸਾਡੇ ਨਾਲ ਭਾਈਚਾਰਕ ਸਾਂਝ ਰੱਖਦੇ ਹਨ ਇਹਨਾਂ ਲੋਕਾਂ ਦਾ ਬਾਈਕਾਟ ਕੀਤਾ ਜਾਵੇ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਨੇ ਇੱਥੇ ਸਾਡਾ ਮਜ਼ਾਕ ਕਢਾਇਆ ਜਾਂਦਾ ਤਾਂ ਗੋਰਿਆਂ ਦਾ ਜਾ ਕੇ ਤਲਵੇ ਚੱਟਦੇ ਨੇ ਇਹ ਉਹੀ ਬਹਿਰੂਪੀਏ ਲੋਕ ਨੇ ਜਿਹੜੇ ਤੀਜੇਕ ਦੇ ਨਹੀਂ ਮਾਫੀ ਮੰਗਦੇ ਤਾਂ ਫਿਰ ਸਟੇਟਮੈਂਟਾਂ ਦਿੰਦੇ ਨੇ ਤੁਸੀਂ ਕਿਹਨੇ ਕਿਹਨੂੰ ਵੋਟ ਪਾਣੀ ਕਿਹੜੀ ਪਾਰਟੀ ਨੂੰ ਬੁਲਦੀ ਸਾਡੇ ਲੋਕ ਆਪਣੇ 크ਰਿਸਚੀਅਨ ਖੜੇ ਨੇ ਉਹਨਾਂ ਨੂੰ ਵੋਟ ਪਾਣ ਤੇ ਜਿਹੜੇ ਨਾਲ ਇਹਨਾਂ ਨਾਲ ਪਿਆਰ ਕਰਦੇ ਉਹਨਾਂ ਨੂੰ ਵੋਟ ਪਾਣ ਜੇ ਤੁਹਾਡੀ ਮੰਗ ਨਾਮ ਨਹੀਂ ਗਈ ਤੇ ਤਾਂ ਅਗਲਾ ਸਟੈਪ ਕੀ ਹੋਏਗਾ ਸਾਡਾ ਮੈਂ ਦੱਸਿਆ ਤੁਹਾਨੂੰ ਵੀ ਇਹਦਾ ਹਰ ਮੰਚ ਤੇ ਵਿਰੋਧ ਕੀਤਾ ਜਾਏਗਾ ਜਿੱਥੇ ਵੀ ਇਹ ਪੰਜਾਬ ਚ ਮੰਚ ਲਾਏਗਾ ਹਰ ਇੱਕ ਤਾਂ ਇਹਦਾ ਪ੍ਰੋਟੈਸਟ ਕੀਤਾ ਜਾਏਗਾ ਜਿਹੜਾ ਗਾਣਾ ਗੁੰਦਾਵਾ ਜੋ ਰਾਮ ਕੋਲ ਆਏ ਹੈ ਹਮ ਨੂੰ ਲੱਗੇ ਰਬਾਤ ਪਹਿਲਾਂ ਵੀ ਛੋੜਿਆ ਕੀ ਇਹ ਸਹੀ ਹੈਗਾ ਚੂਹੇ ਦਰਾਂ ਉਹ ਮਾਰਾ ਇਹ ਰਾਮ ਜੀ ਤਾਂ ਆਪ ਸਭ ਨੂੰ ਲਿਆਂਨ ਵਾਲੇ ਸਭ ਨੂੰ ਇਕ ਹਿੰਦੂ ਤਵਦਾ ਨਹੀਂ ਪੱਥਰ ਰੱਖਣ ਵਾਲੇ ਉਹਨਾਂ ਨੂੰ ਕੌਣ ਲਿਆ ਸਕਦਾ ਹੈ ਇਹ ਕਿੱਦਾਂ ਦੀ ਬੇਤੁਕੀ ਟਿੱਪਣੀ ਦੇ ਰਿਹਾ ਉਹ ਸਾਡੀ ਸੰਗਤ ਨੂੰ ਲਿਆਉਣ ਵਾਲੇ ਸੰਗਤ ਨੂੰ ਜੋੜਨ ਵਾਲੇ ਉਹ ਸਾਨੂੰ ਚੰਗੀ ਸੇਧ ਦਾਨਣ ਵਾਲੇ ਸ੍ਰੀ ਰਾਮ ਜੀ ਨੇ ਰਾਮ ਜੀ ਨੂੰ ਕੋਈ ਨਹੀਂ ਲਿਆ ਸਕਦਾ ਰਾਮ ਜੀ ਸਾਨੂੰ ਲਿਆ ਸਕਦੇ ਨੇ ਇਸ ਲਈ ਇਦਾਂ ਦੇ ਨਟਕੀਆਂ ਤੋਂ ਸਾਨੂੰ ਸਾਵਧਾਨ ਹੋਣ ਦੀ ਲੋੜ ਹੈ ਤੇ ਆਪਣੇ ਪਿਆਰ ਦੇ ਵਿੱਚ ਬੱਜੇ ਰਹਿਣ ਦੀ ਲੋੜ ਹੈ ਤੁਹਾਨੂੰ ਰੱਦੇ ਵੋਟਾਂ ਦੇ ਮੱਲੇ ਇੱਥੇ ਸਮਝਾ ਹੋਣਾ ਹੈ ਕਿ ਅ ਭਾਈਚਾਰੇ ਨੂੰ ਆਪ ਵੀ ਸਰਪ ਭਜਾ ਕੋਲ ਨਹੀਂ ਕੋਲ ਬਿਲਕੁਲ ਇਹ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਭਾਈਚਾਰੇ ਦੇ ਜਿਹੜੇ ਦੇਲ ਆ ਉਹ ਵਲੁੰਧਰੇ ਗਏ ਨੇ ਜਾਨ ਬੁੱਝ ਕੇ ਇਦਾਂ ਦੀ ਸ਼ਰਾਰਤ ਕੀਤੀ ਜਾ ਰਹੀ ਹੈ ਜਦ ਕਿ ਚੋਣ ਜਾਫਤੇ ਦੇ ਵਿੱਚ ਇਦਾਂ ਦੀ ਗੱਲ ਹੋਣੀ ਇੰਪੋਸੀਬਲ ਹੁੰਦੀ ਹੈ ਇਸ ਲਈ ਅਸੀਂ ਚੋਣ ਕਮਿਸ਼ਨ ਕੋਲੋਂ ਮੰਗ ਕਰਦੇ ਹਾਂ ਕਿ ਇਹਦੇ ਤੇ ਜਲਦੀ ਤੋਂ ਜਲਦੀ ਐਕਸ਼ਨ ਲਿਆ ਜਾਵੇ ਵੀਡੀਓ ਦਿਖਾਈਏ ਜੀ ਵੀਡੀਓ ਵਿੱਚ ਜਿਹੜਾ ਖਤਮਈਆ ਮੂਦੀ-ਮੂਦਰੀ ਨਾਰੇ ਲੱਗੇ ਨੇ ਖਾਸ ਤੌਰ ਤੇ ਉਸ ਗੱਲ ਤੇ ਜਿਹੜੀ ਗੱਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਮੈਂ ਉਹੀ ਕਹਿ ਰਿਹਾ ਆਂ ਵੀ ਉਹ ਇੱਕ ਪ੍ਰਚਾਰ ਕਰ ਰਿਹਾ ਆ ਤੇ ਨਾਲ ਰਵਨੀਤ ਸਿੰਘ ਬਿੱਟੂ ਦਾ ਨਾਮ ਲੈਣ ਦਾ ਮੇਰਾ ਇਹੀ ਮਤਲਬ ਹੈ ਕਿ ਉਹ ਨੱਚ ਰਿਹਾ ਆ ਭੰਗੜੇ ਪਾ ਰਿਹਾ ਆ ਤਾੜੀਆਂ ਬੁਜਾ ਰਿਹਾ ਰਾਜਾ ਬੜਿੰਗ ਤਾੜੀਆਂ ਬੁਜਾਰੇ ਜਿਹੜੇ ਉਹ ਮੰਚ ਤੇ ਖੜੇ ਨੇ ਸਾਰੇ ਹੀ ਤਾੜੀਆਂ ਬੁਜਾ ਰਹੇ ਆ ਤੇ ਮੈਂ ਖੁਦ ਇਸ ਗੱਲ ਦਾ ਗਵਾਹ ਆ ਕਿ ਇਹ ਸਾਰੇ ਜਾਗੇ ਚਰਚਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਜਾ ਕੇ ਸਾਈ ਭਾਈਚਾਰੇ ਕੋ ਕਹਿੰਦੇ ਸਾਨੂੰ ਕਿਸ ਮੂਹ ਦੇ ਨਾਲੇ ਵੋਟਾਂ ਮੰਗਦੇ ਨੇ ਅੱਜ ਸਾਈ ਭਾਈਚਾਰਾ ਵੀ ਜਾਗਰਤ ਹੋਵੇ ਅਤੇ ਇਹਨਾਂ ਤੋਂ ਪੁੱਛੇ ਜਨਤਾ ਹੋ ਕੇ ਸੋਸ਼ਲ ਮੀਡੀਆ ਦਾ ਜਵਾਨਾ ਕੈਮਰੇ ਔਨ ਕਰਕੇ ਇਹਨਾਂ ਨਾਲ ਸਵਾਲ ਜਵਾਬ ਕੀਤੇ ਜਾਣ ਅੱਜ ਤੱਕ ਇਹਨਾਂ ਨੇ ਭਾਈਚਾਰੇ ਦੀ ਵੋਟ ਨੂੰ ਵੋਟ ਬੈਂਕ ਦੀ ਤਰ੍ਹਾਂ ਇਸਤੇਮਾਲ ਕੀਤਾ ਅੱਜ ਪੰਜਾਬ ਦਾ ਇਤਿਹਾਸ ਦੇਖਿਆ ਜਾਵੇ ਜਦ ਅਜ ਲੋਕ ਸਭਾ ਜਾਂ ਕਿਸੇ ਵਿਧਾਨ ਸਭਾ ਦੇ ਵਿੱਚ ਅੱਜ ਤੱਕ ਇਸਾਈ ਨੂੰ ਇਹਨਾਂ ਨੇ ਐਂਟਰ ਨਹੀਂ ਕਰਾਇਆ ਨਾ ਲੋਕ ਸਭਾ 'ਚ ਪੰਜਾਬ ਤੋਂ ਕਰਾਇਆ ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਸਾਡਾ ਮਜ਼ਾਕ ਉਡਾਇਆ ਜਾਂਦਾ ਆ ਜਿੱਥੇ ਸਾਡੇ ਅੱਗੇ 6 ਕੈਂਡੀਡੇਟ ਖੜੇ ਆ ਮੈਂ ਭਾਈਚਾਰੇ ਨੂੰ ਫੇਰ ਕਹੂੰਗਾ ਕਿ ਅਸੀਂ ਉਹਨਾਂ ਨੂੰ ਹੀ ਵੋਟਾਂ ਪਾਈਏ ਨਾ ਕਿ ਅਸੀਂ ਖੱਬੇ ਸੱਜੇ ਵੋਟ ਪਾ ਕੇ ਆਪਣੀ ਵੋਟ ਦਾ ਅਸਰ ਖਤਮ ਕਰੀਏ ਤੁਸੀਂ ਸਾਡੇ ਕੈਂਡਰ ਮਤਲਬ ਕਿ ਕਨਿਆ ਮਿੱਤਲ ਜਾਗਰਨ ਦੀ ਆੜ ਦੇ ਵਿੱਚ ਭਾਜਪੀ ਦਾ ਪ੍ਰਚਾਰ ਕਰ ਰਹੇ ਉਹ ਜਾਗਰਨ ਦੀ ਆੜ ਦੇ ਵਿੱਚ ਫੁੱਟ ਪਾਉਣ ਦਾ ਪ੍ਰਚਾਰ ਕਰ ਰਿਹਾ ਆ ਮੈਨੂੰ ਤਾਂ ਐ ਲੱਗਦਾ ਵੀ ਉਹ ਭਾਜਪੀ ਦੇ ਨਾਲੋਂ ਵੀ ਵੋਟਾਂ ਤੋੜਨ ਦੀ ਕੋਸ਼ਿਸ਼ ਕਰ ਰਿਹਾ ਆ ਕਿਉਂਕਿ ਜਿਹੜੇ ਲੋਕ ਪਿੱਛੇ ਨਾਅਰੇ ਮਾਰ ਰਹੇ ਆ ਉਹ ਪਤਾ ਨਹੀਂ ਇਹਦੇ ਚੇਲੇ ਨੇ ਕੀ ਨੇ ਜਦੋਂ ਭਜਨ गा ਰਿਹਾ ਤੇ ਉਹਦੇ ਵਿੱਚ ਮੋਦੀ ਮੋਦੀ ਕਹਿਣਾ ਬਣਦਾ ਨਹੀਂ ਹੈ ਧਾਰਮਿਕ ਝੰਡਾ ਜੇ ਮੋਦੀ ਕਹਿਣਾ ਦਾ ਇਹਦਾ ਮਤਲਬ ਉਹ ਪੋਲੀਟੀਕਲ ਮੰਚ ਸਜਾਇਆ ਗਿਆ ਜੋ ਪੋਲੀਟੀਕਲ ਮੰਚ ਆ ਤਾਂ ਹੀ ਮੈਂ ਕਹਿ ਰਿਹਾ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਐਕਸ਼ਨ ਲਵੇ ਵੀ ਧਰਮ ਧਰਮ ਦੇ ਆਰ ਦੇ ਵਿੱਚ ਇਹ ਰਾਜਨੀਤੀ ਨਾ ਹੋਵੇ ਫਿਰ ਪੋਲੀਟੀਕਲ ਮੰਚਾਂ ਤੇ ਰਾਣਾ ਰਾਜਾ ਵੜਿੰਗ ਨਾ ਜਾਂਦੇ ਕਿਉਂਕਿ ਫਿਰ ਉਹ ਭਾਜਪਾ ਦਾ ਹੀ ਸੀ ਰਾਜਾ ਵੜਿੰਗ ਤਾਂ ਕਾਂਗਰਸ ਦੇ ਸੀ ਤੁਹਾਨੂੰ ਤਾਂ ਹੀ ਤਾਂ ਕਿਹਾ ਵੀ ਰਾਜਾ ਵੜਿੰਗ ਜੇ ਗਏ ਆ ਪੋਲੀਟੀਕਲ ਮੰਚ ਬਣਾ ਦਿੱਤਾ ਗਿਆ ਉਹ ਦਿਖਾਇਆ ਕੁਝ ਹੋਰ ਗਿਆ ਦਰਸਾਇਆ ਕੁਝ ਹੋਰ ਗਿਆ ਜਦ ਇਹ ਗੱਲਾਂ ਕਰਦੇ ਨੇ ਤਾਂ ਇਹ ਤਾਂ ਪ੍ਰੋਗਰਾਮ ਜਿਹੜਾ ਸੀਗਾ ਕਲੀਅਰ ਨਹੀਂ ਹੋ ਰਹੀ ਨਾ ਕਿ ਇਹ ਧਾਰਮਿਕ ਪ੍ਰੋਗਰਾਮ ਸੀ ਇਹ ਪੋਲੀਟੀਕਲ ਬੰਦ ਸੀ ਮੇਰੇ ਹਿਸਾਬ ਦੇ ਨਾਲ ਧਾਰਮਿਕ ਦੀ ਧਾਰਮਿਕਤਾ ਦੀ ਆੜ ਚ ਸੱਦਿਆ ਗਿਆ ਪਰ ਇਹ ਪ੍ਰੋਗਰਾਮ ਬਾਅਦ ਚ ਇਹਨੂੰ ਪੋਲੀਟੀਕਲ ਬਣਾਇਆ ਗਿਆ ਠੀਕ ਹੈ ਠੀਕ ਹੈ ਤੁਸੀਂ ਹੁਣ ਆਪਣੀ ਕੰਪਲੇਨ ਅਫੀਸ਼ੀਅਲੀ ਫਾਈਲ ਕਰ ਦਿੱਤੀ ਆਪਣਾ ਮੈਂ ਤੁਹਾਨੂੰ ਦਿਖਾਈ ਹੈ ਜੀ ਜਲੰਧਰ ਤੋਂ ਹੋ ਚੁੱਕੀ ਆ ਉੱਥੋਂ ਕੰਪਲੇਨ ਹੋ ਚੁੱਕੀ ਆ ਤੇ ਸਾਰੇ ਪੰਜਾਬ ਦੇ ਭਾਈਚਾਰੇ ਦੇ ਵਿੱਚ ਰੋਸ ਹੈ ਅੱਜ ਅੱਜ ਜਿਹੜੇ ਲੋਕ ਪ੍ਰੋਗਰਾਮ ਤੇ ਲਗਾਏ ਹੋ ਯਾਰ ਤੁਸੀਂ ਲਗਾਉਣੇ ਤੋਂ ਕਰ ਰਹੇ ਨਹੀਂ ਉਹ ਸਾਡੀ ਗੱਲ ਹੁੰਦੀ ਨਾ ਕਮੇਟੀ ਦੀ ਕਿਉਂਕਿ ਪਹਿਲਾਂ ਵੀ ਇਹਦੇ ਤੇ ਐਫ ਆਈ ਆਰ ਜਲੰਧਰੋਂ ਦਰਜ ਹੋਈ ਸੀਗੀ ਉਹ ਉੱਥੇ ਇਹਨੇ ਮਾਫੀ ਮੰਗ ਕੇ ਖਹਿੜਾ ਛਡਾਇਆ ਸੀ ਇਸੇ ਲਈ ਜਲੰਧਰੋਂ ਦੁਆਰਾ ਅਪਲੀਕੇਸ਼ਨ ਦਿੱਤੀ ਗਈ ਆ ਕਿ ਜੇ ਮਾਫੀ ਮੰਗ ਲਈ ਨਾ ਨਾ ਹੁਣ ਕੋਈ ਮਾਫੀ ਨਹੀਂ ਜੀ ਕਿਸੇ ਤਰ੍ਹਾਂ ਦੀ ਮਾਫੀ ਨਹੀਂ ਇਹਦਾ ਮਤਲਬ ਇਹ ਮਜ਼ਾਕ ਉਡਾਂਦਾ ਆ ਹਰ ਵਾਰੀ ਇਹ ਮਜ਼ਾਕ ਕਢਾਊਗਾ ਤੇ ਹਰ ਵਾਰੀ ਮਾਫੀ ਮੰਗੇਗਾ ਬਿਲਕੁਲ ਕੋਈ ਮਾਫੀ ਨਹੀਂ ਹੈ ਰੋਸ਼ ਹੈ ਕਮਿਊਨਿਟੀ ਦੇ ਵਿੱਚ ਤੇ ਇਹਨੂੰ ਹੁਣ ਅਸੀਂ ਪਰਚਾ ਵੀ ਕਰਾਣਾ ਤੇ ਇਹਨੂੰ ਅੰਦਰ ਵੀ ਕਰਾਣਾ ਇਹਦੇ ਤੇ ਬਿਆਨ ਵੀ ਕਰਾਣਾ ਕਿ ਕਿਸੇ ਵੀ ਧਰਮ ਦਾ ਮਜ਼ਾਕ ਨਾ ਆਵੇ ਤੇ ਭਈ ਸਿਆਸੀ ਜਿਹੜੀ ਪਾਰਟੀ ਦੇ ਨਿਧਨ ਕਰ ਰਹੇ ਆ ਉਹ ਕਿ ਕਿਸ ਉਹਨਾਂ ਦੇ ਵੀ ਕਰ ਕਰੋਗੇ ਸਿਆਸੀ ਪਾਰਟੀ ਦਾ ਤੁਹਾਨੂੰ ਦੱਸਦਾ ਵੀ ਜਿਹੜੇ ਲੋਕ ਉਥੇ ਤਾੜੀਆਂ ਮਜਾਰਿਆ ਭੰਗੜੇ ਪਾ ਰਿਆ ਉਹਨਾਂ ਦਾ ਬਾਈਕਾਟ ਕੀਤਾ ਜਾਏ ਪੰਜਾਬ ਦੀ ਪੂਰੀ ਕਾਂਗਰਸ ਨੂੰ ਰਿਪਰੈਜ਼ੈਂਟ ਕਰਨ ਵਾਲਾ ਪੰਜਾਬ ਦਾ ਪ੍ਰਧਾਨ ਰਾਜਾ ਬੜਿੰਗ ਉਥੇ ਖੁਦ ਤਾੜੀਆਂ ਮਾਰਦਾ ਜਿਹੜੇ ਕਿ ਕਹਿੰਦੇ ਆ ਕਿ ਕ੍ਰਿਸਚੀਅਨ ਸਾਡੀ ਫੈਮਿਲੀ ਦੀ ਵੋਟ ਆ ਤੇ ਉਹ ਕਿਹੜੇ ਤਰੀਕੇ ਦੇ ਨਾਲ ਉੱਥੇ ਸਾਡੇ ਤੋਂ ਵੋਟਾਂ ਮੰਗੇਗਾ ਤਾਂ ਕੀ ਉਹ ਦਰਸ਼ਾਣਾ ਚਾਹੁੰਦਾ ਆ ਇਹ ਕਹਿ ਕੇ ਕਿ ਚਰਚਾ ਨਾ ਬਣਨ ਮੈਂ ਤੁਹਾਨੂੰ ਦੱਸਦਾ ਪਿਛਲੇ ਦਿਨਾਂ ਦੇ ਵਿੱਚ ਇਸ ਸਾਲ ਦੇ ਵਿੱਚ 101 ਚਰਚਾਂ ਦਾ ਮੈਂ ਉਦਘਾਟਨ ਕੀਤਾ ਤੇ ਹਜ਼ਾਰ ਚਰਚ ਬਣੂਗਾ ਇਹ ਕੌਣ ਹੁੰਦਾ ਚਰਚ ਨੂੰ ਰੋਕਣ ਵਾਲਾ ਜਾਂ ਭਾਈਚਾਰੇ ਨੂੰ ਤੇ ਪ੍ਰਚਾਰ ਨੂੰ ਬੰਦ ਕਰਨ ਵਾਲਾ ਪ੍ਰਚਾਰ ਚੱਲਦਾ ਰਿਹਾ ਆ ਚੱਲਦਾ ਸੀ ਤੇ ਚੱਲਦਾ ਰਹੇਗਾ ਜਿਹੜੇ ਵੀ ਬਾਈ ਕੱਟ ਕਰੋਗੇ ਜੀਪੀ ਦਾ ਵੀ ਕਰੋਗੇ ਪਾਜੀ ਸਭ ਦਾ ਹੀ ਬਾਈਕਾਟ ਜਿਹੜੇ ਉੱਥੇ ਤਾੜੀਆਂ ਮਾਰ ਕੇ ਭੰਗੜੇ ਪਾਉਂਦੇ ਸੀ ਮਹਾਰਾਜ ਰਵਨੀਤ ਸਿੰਘ ਬਿੱਟੂ ਵੀ ਕਿਸੇ ਦਾ ਨਾਮ ਆ ਮੈਂ ਉਹਦਾ ਵੀ ਨਾਮ ਲਿਆ ਆ ਬੀਜੇਪੀ ਦਾ ਕਹਿੰਦੇ ਮੈਨੂੰ ਨਹੀਂ ਪਤਾ ਉਹ ਬੀਜੇਪੀ ਦਾ ਆ ਮੈਨੂੰ ਨਹੀਂ ਪਤਾ ਉਹ ਕਾਂਗਰਸ ਦਾ ਮੈਂ ਪਾਰਟਿਕੂਲਰ ਨਾਮ ਲਿਆ ਆ ਤੁਸੀਂ ਕਾਂਗਰਸ ਦਾ ਨਾਮ ਲਿਆ ਬੀਜੇਪੀ ਨਹੀਂ ਲੈ ਰਹੇ ਤੁਸੀਂ ਕਹਿੰਦੇ ਬੀਜੇਪੀ ਨੂੰ ਵੀ ਬਾਈਕਾਟ ਕਰਾਂਗੇ ਪਾਜੀ ਬਿਲਕੁਲ ਬਾਈਕਾਟ ਕਰਾਂਗੇ ਜਿਹੜਾ ਬੰਦਾ ਸਾਡੇ ਧਰਮ ਦਾ ਮਜ਼ਾਕ ਉਡਾਏਗਾ ਉਹਦਾ ਬਾਈਕਾਟ ਵੀ ਹੋਏਗਾ ਕਿਹੜੀ ਕਿਹੜੀ ਪਾਰਟੀ ਦਾ ਉੱਥੇ ਕਾਂਗਰਸ ਤੇ ਭੀਜੇਪੀ ਦੋਨੋਂ ਉਥੇ ਵਿਰਾਜਮਾਨ ਸੀ ਤਾੜੀਆਂ ਮਾਰੀਆਂ ਜਾ ਰਹੀਆਂ ਸੀ ਭੰਗੜੇ ਪੈ ਰਹੇ ਸੀ ਦੋਨੋਂ ਹੀ ਪਾਰਟੀਆਂ ਦੇ ਲੀਡਰ ਚਲੋ ਇੱਕ ਤਾਂ ਕੱਲਾ ਇੱਕ ਕੌਨਸਟੀਚੂਐਂਸੀ ਦਾ ਐਮਪੀ ਦਾ ਕੈਂਡੀਡੇਟ ਆ ਪਰ ਇੱਕ ਜਿਹੜਾ ਪੰਜਾਬ ਦੀ ਨੁਮਾਇੰਦਗੀ ਕਰਨ ਆਲਾ ਪੰਜਾਬ ਦਾ ਸਟੇਟ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਜਿਹੜਾ ਉਥੇ ਤਾੜੀਆਂ ਮਾਰ ਰਿਹਾ ਆ ਉਹਦੀ ਪੂਰੇ ਪੰਜਾਬ ਦੇ ਵਿੱਚ ਉਹਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਤੇ ਉਹਨੂੰ ਦੱਸਿਆ ਜਾਏਗਾ ਵੀ ਇਸਾਈ ਭਾਈਚਾਰਾ ਕੀ ਆ ਕਿ ਦੋਨੋਂ ਪਾਰਟੀਆਂ ਦਾ ਬਾਈਕਾਟ ਦੋਨੋਂ ਪਾਰਟੀਆਂ ਦਾ ਬਾਈਕਾਟ ਵੀ ਜੇ ਮਾਫੀ ਮੰਗ ਲੈ ਤੇ 2000 ਕੁ ਭਮਾ ਹੋਰ ਰਵੀਰ ਬਿੱਕੂ ਨੇ ਪੁਮਾਰਾ ਜੀ ਬਣ ਕੇ ਕੀ ਉਹਨਾਂ ਨੂੰ ਮਾਫ ਕੀ ਚੇ ਉਹ ਫਿਰ ਸਾਡੀ ਕਮੇਟੀ ਦੇਖੇਗੀ ਜੀ ਕੀ ਕਰਨਾ ਉਸ ਟਾਈਮ ਤੇ ਸਰ ਇਲੈਕਸ਼ਨ ਵਿੱਚ ਹੋਰ ਵੀ ਧਾਰਮਿਕ ਪ੍ਰੋਗਰਾਮ ਹੋਣਗੇ ਪੰਜਾਬ ਵਿੱਚ ਆਲਓਵਰ ਪੰਜਾਬ ਹੋਵੇਗਾ ਆਲਓਵਰ ਪੰਜਾਬ ਆਲਓਵਰ ਪੰਜਾਬ ਸਰ ਇਲੈਕਸ਼ਨਾਂ ਵਿੱਚ ਹੋਰ ਵੀ ਕੋਰਾ ਹੋਣਗੇ ਤੇ ਜਿਹੜਾ ਨੇ ਜਿਹੜਾ ਸਸਤਾ ਕਰਵਾਣਗੇ ਪ੍ਰੋਗਰਾਮ ਧਾਰਮਿਕ ਕਰੋਗੇ ਉਹਨਾਂ ਤੇ ਨਾਰੇ ਨਾ ਲੱਗਣ ਇਹ ਚ ਕੀ ਮੈਸੀ ਦਾ ਮੈਂ ਇਹੀ ਅਪੀਲ ਕਰਦਾ ਆ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਦਾਂ ਦੇ ਨਾਰੇ ਨਾ ਲੱਗਣ ਤਾਂ ਕਿ ਨਾ ਕੀ ਕਿਸੇ ਦੀ ਫੁੱਟ ਪਵੇ ਨਾ ਧਰਮ ਧਰਮ ਦੇ ਅਗੇਂਸਟ ਹੋਵੇ ਭਾਈਚਾਰਾ ਪੰਜਾਬ ਦਾ ਬਣਿਆ ਰਹੇ ਹਮੇਸ਼ਾ ਜਿੱਦਾਂ ਸ਼ਾਂਤੀ ਪਿਆਰ ਦੇ ਵਿੱਚ ਸਾਰੇ ਭਾਈਚਾਰੇ ਚੱਲਦੇ ਆ ਰਹੇ ਆ ਉਸੇ ਤਰ੍ਹਾਂ ਚੱਲਣ ਤਾਂ ਕਿ ਇੱਕ ਚੱਗਾ ਸੰਦੇਸ਼ ਜਾ ਸਕੇ ਮੈਂ ਤਾਂ ਇਹ ਵੀ ਕਹੂੰਗਾ ਕਿ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਨੂੰ ਨਾ ਸੱਦਿਆ ਜਾਏ ਕਿਉਂਕਿ ਇਹ ਮਾਹੌਲ ਖਰਾਬ ਕਰਦੇ ਆ ਇਹਨਾਂ ਦਾ ਕੋਈ ਧਰਮ ਨਹੀਂ ਹੈ ਕੋਈ ਕੁਛ ਨਹੀਂ ਹੈ ਇਸ ਲਈ ਇਹ ਇਹ ਗੱਲਾਂ ਤੇ ਲਗਾਮ ਤੇ ਅੰਕੁਸ਼ ਪਾਣਾ ਚਾਹੀਦਾ ਹੈ ਠੀਕ ਹੈ ਤੁਸੀਂ ਸਿੱਧੇ ਦੱਸੋ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ ਪਾਰਟੀ ਦਾ ਮੈਂ ਤੁਹਾਨੂੰ ਸਿੱਧਾ ਕਿਹਾ ਸਾਡੇ 크ਿਸਚਨ ਕੈਂਡੀਡੇਟ ਜਿੱਥੇ ਖੜੇ ਆ ਤੁਹਾਨੂੰ ਦੱਸਿਆ ਵੀ 6 ਖੜੇ ਆ 3 ਕੋ ਹੋਰ ਖੜਨਗੇ ਤੇ ਅਸੀਂ ਉਹਨਾਂ ਦੀ ਸਿੱਧਾ ਸਪੋਰਟ ਕਰਾਂਗੇ ਉਹਨਾਂ ਤਿੰਨਾਂ ਚ ਲੁਧਿਆਣੇ ਚ ਵੀ ਆਦੇ ਲੁਧਿਆਣੇ ਦੇ ਵਿੱਚ ਵੀ ਜਲਦੀ ਅਸੀਂ ਕੈਂਡੀਡੇਟ ਜਾਣਿਆ ਉਹਦੇ ਵਿੱਚ ਨਾਲ ਦੱਸਿਆ ਸੀ ਵੀ ਇਹ ਸਪੋਰਟ ਇੱਥੇ ਹੀ ਐ ਅਗਲੀ ਸਪੋਰਟ ਸਾਡੀ ਕੋਈ ਨਹੀਂ ਆ ਬਹੁਤ ਚੱਲੀ ਸੀ ਸਾਰੇ ਕਿਤੇ মিডিਆ ਨੇ ਉਹ ਕਵਰ ਕੀਤਾ ਹੀ ਬਕਾਇਦਾ ਦੱਸਿਆ ਗਿਆ ਸੀ ਕਿ ਜਿਮਨੀ ਚੋਣ ਦੀ ਉਹ ਸਪੋਰਟ ਹੈ ਹੋਰ ਕਿਸੇ ਚੀਜ਼ ਦੀ ਸਪੋਰਟ ਨਹੀਂ ਬਾਕੀ ਜੇ ਤੁਸੀਂ ਆਮ ਆਦਮੀ ਦੀ ਗੱਲ ਕਰੂੰ ਆ ਆਮ ਆਦਮੀ ਨੇ ਸ਼ੇਕੈਂਡ ਕੀਤਾ ਹੋਇਆ ਕਾਂਗਰਸ ਨਾਲ ਪੰਜਾਬ ਦੇ ਭੋਲੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਪੰਜਾਬ ਤੋਂ ਬਾਹਰ ਸਾਰੇ ਕਿਤੇ ਕਾਂਗਰਸ ਤੇ ਆਮ ਆਦਮੀ ਇਕੱਠੀ ਆ ਇੱਥੇ ਸਿਰਫ ਸਾਨੂੰ ਦੱਸਿਆ ਜਾ ਰਿਹਾ ਵੀ ਇਹ ਹੀ ਅਲੱਗ-ਅਲੱਗ ਆ ਅੱਜ ਜਦੋਂ ਰਾਜਾ ਬੜਿੰਗ ਅਨਾਉਂਸ ਹੋ ਗਿਆ ਤੇ ਆਮ ਆਦਮੀ ਦਾ ਪ੍ਰਚਾਰ ਕਿਉਂ ਕਟ ਗਿਆ ਇਹ ਸੋਚਣ ਦੀ ਗੱਲ ਆ ਸਾਡੇ ਲੋਕਾਂ ਨੂੰ ਚਕੰਨੇ ਹੋਣ ਦੀ ਗੱਲ ਐ ਤਾਂ ਕਿ ਅਸੀਂ ਜਾਗਰੂਕ ਹੋਈਏ ਵੀ ਪੰਜਾਬ ਦੇ ਲਈ ਕੀ ਵਹਿਤਰਾ ਕੀ ਕਰਨਾ ਚਾਹੀਦਾ ਆ ਆਮ ਆਦਮੀ ਦਾ ਪ੍ਰਚਾਰ ਕਿੰਨਾ ਕੱਟ ਗਿਆ ਕਹਿੰਦੇ ਉਹ ਦੇਖ ਹੀ ਰਿਹਾ ਹੁਣ ਆ ਦਿਖ ਰਿਹਾ ਸਾਰੇ ਪਾਸੇ ਜੀ ਰਾਜਾ ਆਪਣੇਂਗ ਰਾਜਾ ਆਪਣੇਂ ਆਮ ਆਦਮੀ ਦਾ ਕਿਤੇ ਪ੍ਰਚਾਰ ਹੀ ਨਹੀਂ ਨਜ਼ਰ ਆ ਰਿਹਾ ਪਿੱਛੇ ਨਹੀਂ ਤਾਂ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ ਪੂਰਾ ਪ੍ਰਚਾਰ ਚੱਲ ਰਿਹਾ ਸੀ ਚਾਹੋ ਕੇਜਰੀਵਾਲ ਜੀ ਦਾ ਅੰਦਰ ਜਾਣਾ ਤੇ ਨਾਲ ਈਡੀ ਦੀ ਇਹਨਾਂ ਦੇ ਤੇ ਐਲਬਰਟ ਜੀ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਸੀ ਉਹਨਾਂ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਲਣਾ ਚਾਹੀਦਾ ਵੀ ਅਜਿਹਾ ਮਾਹੌਲ ਨਾ ਸਿਰਜਿਆ ਜਾਵੇ ਜਿਸ ਨਾਲ ਸਮਾਜ ਦੇ ਵਿੱਚ ਇਸ ਤਰੀਕੇ ਦੇ ਵੰਡੀਆਂ ਪੈਣ। ਆਪਾਂ ਉਹੀ ਗੱਲ ਕੀਤੀ ਆ ਨਾ ਵੀ ਧਾਰਮਿਕ ਸਮਾਗਮ ਜਿਹੜੇ ਰੱਖਦੇ ਆ ਉਹ ਇਹ ਗੱਲ ਤੋਂ ਸੁਚੇਤ ਹੋਣ ਵੀ ਕੋਈ ਗੱਲ ਇਦਾਂ ਦੀ ਨਾ ਹੋਵੇ ਜਿਹਦਾ ਕਰਕੇ ਹੇਟ ਸਪੀਚ ਕਰਕੇ ਦੋ ਫਿਰਕਿਆਂ ਦਾ ਦੋ ਧਰਮਾਂ ਦਾ ਆਪਸ ਦੇ ਵਿੱਚ ਫਰਕ ਪਵੇ ਤਾਂ ਕਿ ਸ਼ਾਂਤੀ ਬਣੀ ਰਹੇ ਜਿਹੜੀ ਮੈਨੇਜਮੈਂਟ ਕਮੇਟੀਆਂ ਇਦਾਂ ਦਾ ਪ੍ਰੋਗਰਾਮ ਕਰਾਉਂਦੀਆਂ ਨੇ ਉਹਨਾਂ ਨੂੰ ਚਾਹੀਦਾ ਉਹ ਦਿਸ਼ਾ ਨਿਰਦੇਸ਼ ਦੇ ਕੇ ਇਦਾਂ ਦੇ ਕਲਾਕਾਰਾਂ ਨੂੰ ਸਟੇਜ ਤੇ ਚੜਾਉਣ ਇਸ ਕਮੇਟੀ ਦੇ ਖਿਲਾਫ ਵੀ ਕੋਈ ਸ਼ਿਕਾਇਤ ਦਊਂਗੇ ਪੁਰੀਸ਼ ਕਹਤਾ ਨੇ ਦੇਤੀਅਸ ਕਹਤੀ ਇਸ ਕਮੇਟੀ ਦੇ ਇਸ ਕਮੇਟੀ ਦੇ ਖਿਲਾਫ ਵੀ ਸ਼ਿਕਾਇਤ ਦਰਜ ਕਰਾਤੀ ਗਈ